ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਲਓ ਜੀ, ਸਾਡੀ ਸਹਿਜਪ੍ਰੀਤ ਵੀ ਆ ਗਈ ਆ ਤੇ ਸਾਡੀ ਅਮਨ ਵੀ ਆ ਗਈ ਆ ਤੇ ਆਹ ਸਾਡੀ ਪਿੱਦੀ ਰੋਂਦੀ ਪਈ ਆ।
ਹਾਂਜੀ, ਤੁਹਾਨੂੰ ਵੀ, ਤੁਸੀਂ ਅੱਗੇ ਵੀ ਦਿੱਤੀਆਂ ਸੀ।
ਕੀ ਹੋਇਆ ਸਹਿਜ? ਉਹ ਰੋਈ ਜਾਂਦੀ ਪਈ ਆ ਪਿੱਦੀ ਆਪਣੀ। ਉਹ ਕਾਹਦੇ ਰੋਂਦੀ ਆ? ਰੋਂਦੀ ਕਾਹਦੇ ਆ?
ਉਹ ਸਾਡੇ ਅਸੀਂ ਉਧਰ ਲੈ ਕਹਿੰਦੇ ਸੀ, ਉਧਰ ਸਾਨੂੰ ਕਿਸੇ ਨੇ ਦਿੱਤੀਆਂ ਨਹੀਂ।
ਹਾਂ, ਮੇਰਾ ਮਿੱਠਾ
ਅੱਛਾ ਅੱਛਾ ਅੱਛਾ।
ਉਹ ਵੀ ਦੂਜੀ ਭੈਣ ਵੀ ਆ ਗਈ ਆ ਜੀ।
ਮੈਨੂੰ ਕਰੰਟ ਪਾਤਾ ਇਹਨਾਂ ਨੇ ਹੁਣ।
ਮੈਂ ਥੋੜਾ ਪਾਇਆ ਤੈਨੂੰ ਕਰੰਟ।
ਹੁਣੇ ਮੇਰਾ ਕਾਂਡ ਕਰ ਦੇਣਾ ਸੀ ਹੁਣ।
ਉਹ ਜੂ ਗੁੱਜੂ, ਅੱਜ ਕਰੰਟ ਪੈ ਗਿਆ ਮੰਮਾ ਨੂੰ, ਕਰੰਟ ਪੈ ਗਿਆ, ਕਰੰਟ ਪੈ ਗਿਆ।
ਆ ਤੇਰੇ ਕਰਤੂਤਾਂ, ਤੂੰ ਹੀ ਤੂੰ ਹੀ ਫੋਨ ਚਾਰਜਰ ਏਦਾਂ ਲਾਉਣਾ
ਤਾਰ ਦੇ ਤੈਨੂੰ ਕਹਿੰਦੇ ਪੈਰਾ ਕੁੱਤੇ ਨੇ।
ਤੇ ਤੈਨੂੰ ਨੀ ਮੈਂ ਟੇਪ ਲਾਉਣੀ ਉੱਤੇ ਤਾਰ ਨੰਗੀ ਕੀਤੀ ਆ।
ਕਰੰਟ ਪੈ ਗਿਆ, ਕਰੰਟ ਪੈ ਗਿਆ, ਅਮਨ ਨੂੰ ਲੱਗਾ ਕਰੰਟ। ਚੱਲ ਕੋਈ ਨਾ। ਕੀ ਹੋਇਆ ਪੁੱਤ?
ਵੇਖੀ ਜਾਂਦੀ ਵੀ ਕਹਿੰਦਾ ਤੇਰੇ ਮੂੰਹ ਵੱਲ।
ਉਹ ਡਰਦੀ ਆ ਉਹ। ਆਹ ਬੱਲੂ ਵੀ ਆ ਗਿਆ, ਬੱਲੂ ਬੁੱਲ ਬੁੱਗੀ ਕਰਦੇ ਚਲ ਪੁੱਤ, ਇਹ ਦੇ ਚੀਜ਼ੀ ਕਾਕੇ ਨੂੰ ਬੱਲੂ ਕਾਲਾ।
ਉਹ ਤੋਂ ਬੇਸਨ ਲੈ ਕੇ ਆਈ। ਪਹਿਲਾਂ
ਮੈਂ ਆਹ ਗੁੱਟ ਤੇ ਬਣਾਉਣੀ ਆ, ਉੱਧਰ ਆਣਾ ਤੇ
ਜੇ ਤੇ ਮਰਜ਼ੀ ਬਣਾ, ਬਹਿ ਜਾ। ਇੱਕ ਜਣਾ ਗੱਭੇ ਵਾਲੇ ਬਹਿ ਜਾ, ਤੇ ਗੱਭੇ ਆ। ਓਏ, ਤੋੜ ਦੇਣਾ ਇਹਨੂੰ।
ਤੇ ਬਹਿ ਜਾਣਾ ਮੈਂ ਮੰਜੇ ਤੇ। ਉੱਧਰੋਂ ਕਰ ਲਓ ਮਾੜੇ ਜਿਹੇ ਮੰਜੇ ਪਿੱਛੇ ਨੂੰ ਕਰ ਲਓ।
ਇੱਦਾਂ।
ਅਰੇ ਰੱਬਾ, ਉਹਨੂੰ ਵੀ
ਅਮਨ, ਉੱਤੇ ਬੈਠ। ਕਿੱਦਾਂ? ਉੱਧਰ ਬੈਠਾ ਮੈਂ।
ਉੱਥੇ ਬੰਦੇ ਠੀਕ ਆ ਇੱਥੇ।
ਤੇ ਮਰਜੀ ਬਹਿ ਜਾ।
ਚੱਲ ਬੰਨ ਮੈਂ ਖੋਲਾਂ।
ਫੇਸ ਤੇਰਾ ਇੱਧਰ ਪੇਠੀ ਆਉਣ ਦੀ, ਇੱਧਰ ਹੀ ਬੈਠ ਆ ਕੇ।
ਉਹਨੂੰ ਇਹ ਰੁਕ ਜਾ, ਵੀਡੀਓ ਬਣਦੀ ਆ। ਅਰੇ
ਹੈ ਨਾ।
ਸੈਰ ਇੱਧਰ ਨੂੰ ਹੋ, ਸੈਰ ਇੱਧਰ ਨੂੰ।
ਗਰਮੀ ਬਹੁਤ ਆ
ਲਓ ਜੀ।
ਕਹਿੰਦਾ ਇੱਕ ਗੁੱਟ ਦੇ ਬਣਾਉਣੀ ਹੈ ਮੈਂ ਦੋਨੇ ਰੱਖੜੀ।
ਜੱਚੂ, ਤੈਨੂੰ ਕੀ ਹੋਇਆ ਪੁੱਤ? ਜੱਚੂ, ਤੈਨੂੰ ਕੀ ਹੋਇਆ?
ਮੰਮੀ ਦੇ ਚੂੜੀਆਂ ਪੈਂਡਿੰਗ ਆ ਕਿਉਂਕਿ ਜਾਣ ਹੀ ਹੋਇਆ ਮੇਰੇ ਤੋਂ। ਮੰਮੀ ਦੇ ਚੂੜੀਆਂ ਪੈਂਡਿੰਗ ਆ। ਕਹਿੰਦਾ ਇੱਕ ਗੁੱਟ ਦੇ ਬਣਾਉਣੀ ਮੈਂ ਰੱਖੜੀ। ਆਸ਼ੀਰਵਾਦ ਦੇ ਭੈਣ ਨੂੰ। ਹੈਂ, ਤੈਨੂੰ ਮੈਨੂੰ ਦੱਸਣਾ ਪੈਂਦਾ। ਭੈਣ ਆਹ ਵੇ, ਆਹ ਰੱਖੜੀ ਮੈਂ ਲੈ ਕੇ ਆਈ ਸੀ। ਮੈਂ ਕਿਹਾ ਇਹ ਵਾਲੀ ਬੰਨ ਦਿੰਦੀ।
ਸੋਨੇ ਦੀ।
ਲੱਪੜਵਾ ਨੂੰ ਤੂੰ ਮੈਨੂੰ ਸੋਨੇ ਦੀ ਮੁੰਦੀ ਪਾਉਣੀ ਆ, ਤੂੰ ਮੈਨੂੰ ਸੋਨੇ ਦੀ ਮੁੰਦੀ ਪਾਓ, ਤੈਨੂੰ ਮੈਂ ਸੋਨੇ ਦੀ ਰੱਖੜੀ ਲੈ ਕੇ ਆਊਂ।
ਹਾਂ,
ਠੀਕ ਆ? ਹੈਂ,
ਕਰਦੇ ਅਗਲੇ ਸਾਲ ਇਹ ਟੌਪਿਕ ਤੇ ਗੱਲ।
ਹੁਣ ਤਾਂ ਸਾਰਾ ਨਗਾ। ਇਹ ਸ਼ਾਇਦ ਵੀ ਨਾ ਤੇਰੇ ਬੰਨੀ। ਦੱਸ ਕੀ ਖਾਣਾ?
ਹੈਂ, ਬਰਫੀ ਖਵਾ ਦੇ।
ਬਰਫੀ? ਚੱਲ ਮੈਨੂੰ ਆਸ਼ੀਰਵਾਦ ਕਹਿੰਦੇ ਦੇਣਾ? ਆਸ਼ੀਰਵਾਦ ਦੇ, ਆਸ਼ੀਰਵਾਦ ਦੇ।
ਐ ਕਿੱਦਾਂ ਕੀ ਹੋਇਆ? ਕਿੱਦਾਂ?
ਕਿਆ ਅਗਲੇ ਸਾਲ ਤੈਨੂੰ ਮੁੰਦੀ ਪਾਉਂ।
ਪੰਜ ਸੌ ਰੁਪਏ ਦਿੰਦੇ ਦੇਣਾ ਮੈਂ
ਇਹ ਹਾਏ ਕਿੰਨੇ ਘੱਟ ਪੈਸੇ ਦਿੰਦਾ।
ਬਾਅਦ ਤੈਨੂੰ ਸੂਟ ਦਿੰਦਾ, ਲੈ ਕੇ ਚੱਲ ਪੋ ਉੱਪਰ ਦੋਨਾਂ ਨੂੰ।
ਇਹ ਝੂਠ ਬੋਲਦਾ ਨੀ, ਕੁਛ ਨਹੀਂ ਲੈ ਦੇਣਾ। ਇਹ ਝੂਠ ਬੋਲਦਾ ਏ।
ਨਹੀਂ ਭਰਾਵਾ, ਲੈ ਦਿੰਦਾ। ਚੱਲ ਚਲੀਏ ਉੱਪਰ ਨੂੰ।
ਮੰਮੀ ਦੀ ਰੱਖੜੀਆਂ ਹੀ ਆ ਬਈ, ਕਿਉਂਕਿ ਮੰਮੀ ਸਾਡੀ ਨਾ ਉਹ ਚੂੜੀਆਂ ਮੇਰੀਆਂ ਰਹਿ ਗਈਆਂ।
ਮੰਮਾ ਆ ਜਾਓ ਤੁਸੀਂ ਵੀ।
ਮੰਮੀ ਦਾ ਫੇਰ ਕੀ ਹੋਇਆ? ਚਲੋ ਮੰਮੀ ਦੇ ਬੰਨੀ ਆ।
ਉਧਰ ਆ ਜਾਓ।
ਗਗਨ ਆਇਆ ਤੇ
ਮੈਂ ਨਹੀਂ ਆਉਂਦੀ।
ਸ਼ਾਇਦ ਹੋ ਰਿਹਾ
ਮੰਮੀ ਕੀ ਖਾਣਾ? ਬਿੱਕੂ ਬਰਫੀ ਚੱਕ ਲਈ।
ਨਵਾ ਲੈ, ਕਿਹੜੀ ਗੱਲ ਆ
ਨਹੀਂ ਨਹੀਂ, ਕੋਈ ਨੀ, ਆਹੀ ਕਰਨ ਮਾੜਾ।
ਬਰਫੀ ਹੈਗੀ ਆ ਹੋਰ ਵਿੱਚ ਕੱਢਦੇ ਆ।
ਮੈਂ ਬੇਸਣ ਖਾ
ਗਗਨ ਸਾਡੀ ਬੇਸਣ।
ਹੈ?
ਲਓ ਜੀ, ਰੱਖੜੀ ਮਨਾਓ। ਲੈ ਬਰਫੀ। ਬੱਲੂ ਨੇ ਬੰਨਣੀ, ਸਹਿ ਨੇ ਬੰਨਣੀ ਬੱਲੂ ਦੇ। ਸਹਿ ਰੱਖੜੀ ਬੰਨ ਬੱਲੂ ਦੇ।
ਪਾ
ਚੱਲ
ਬਲਕੀਤ ਕਿੱਥੇ ਆ?
ਆ ਬੰਨਾ ਵਰਿੰਜਰ ਵਾਲੀ।
ਰੇਂਜ ਰੋਵਰ ਵਾਲੀ ਬੰਨ।
ਆ ਆ ਲੈ ਬੰਨ। ਓ ਯਾਰ ਕੀ ਮੈਂ ਕਿਹਾ ਟਰੱਕ ਟਰੱਕ ਰਾ ਦੇ ਬੱਲੂ ਤੇ।
ਆ
ਟਰੱਕ ਦਾ ਨਾਲ ਗਿਫਟ।
ਗਿਫਟ ਆ ਨਾਲ।
ਅੱਛਾ, ਗਿਫਟ ਦੇ ਬੱਲੂ ਨੂੰ।
ਆ ਬੰਨ ਨਾਲ ਆ। ਉਹ ਉਹ ਫੜੀ ਦੇ ਕਿੱਦਾਂ ਇਹਨਾਂ ਨੇ ਆ ਬੜਾ ਤੂੰ ਰੱਖੜੀ ਬਾਅਦ ਚ ਹੁੰਦੀ।
ਤੇ ਆ ਕੋਕਾ ਕੋਲਾ ਚ ਨਿਕਲੀ ਹੈ।
ਸਹਿ ਕਿੱਦਾਂ ਸੀ? ਇਹ ਬੰਨਣੀ ਹੁੰਦੀ ਹੈ।
ਸਹਿਜ ਬੰਨਣੀ ਆਉਂਦੀ ਦੇ ਤਾਂ ਗੰਢ ਦਿੰਦੀ।
ਆਉਂਦੀ ਆ ਹੁਣ ਮੈਨੂੰ ਨਹੀਂ ਆਉਣੀ।
ਹਾਂ ਜੱਸ ਹੈ।
ਆ ਲੈ, ਆ ਲੈ ਥਾਲੀ ਵੀ।
ਸਹਿ ਤੋਂ ਨਿਆਣੀ, ਸਹਿ ਤੋਂ ਨਿਆਣੀ ਥੋੜਾ ਮੈਂ ਹੈ।
ਬੱਲੂ ਹਾਂ ਪਾਸ ਜਾ ਕੇ ਹੁੰਦੇ ਦੇ
ਬੰਨ ਤਾਂ ਲੈਂਦੀ ਉਹਨੂੰ।
ਹੈ ਬੱਲੂ।
ਬੱਲੂ ਰੱਖੜੀ ਪਹਿਲਾਂ ਬਣਾ ਲਾ।
ਬੱਲੂ ਹੱਸਦਾ ਸਹੀ।
ਮਲਕੀਰਤ ਇੱਧਰ ਦੇਖ,
ਆਸ਼ੀਰਵਾਦ ਵੀ ਦੇ।
ਆ ਦੇ ਦੀਦੀ ਨੂੰ,
ਆਸ਼ੀਰਵਾਦ ਦੇ ਤੇ ਸਹਿ ਨੂੰ। ਉਹ
ਕਹਿ ਰਹਿਣ
ਤੁਸੀਂ ਟਿੱਕੇ
ਇੱਥੇ ਕਰ।
ਦੇ, ਕੋਈ ਗੱਲ ਨਹੀਂ, ਕਿ ਨੌਕਰੀ ਤੇ ਲੱਗੂਗਾ ਫੇਰ ਲੈ ਲੂੰਗੀ।
ਦੀਦੀ ਨੂੰ ਦੇ ਦੇ।
ਟਿੱਕੇ ਜੇ ਲਾਏ ਨੀ ਤੁਸੀਂ।
ਆਹੋ ਲਿਆਈ। ਉਹ ਲੈ ਲਾ
ਕਹਿ ਕੋਈ ਨੀ, ਨੌ ਕਹਿ ਨੌਕਰੀ ਤੇ ਲੱਗੂਗਾ ਫੇਰ ਲੈ ਲੂੰਗੀ।
ਸਹਿਜ ਇੱਧਰ ਦੇਖ।
ਪੈਸੇ ਦਿੰਦਾ ਤੈਨੂੰ ਬੱਲੂ ਰਾਮ।
ਚੱਲ ਦੀਦੀ ਨੂੰ ਇੱਧਰ ਦਾ
ਉਹ ਫੜੀ ਨਹੀਂ ਕਿੱਦਾਂ ਨੂੰ। ਮਿੱਠਾ ਵੀ ਖਿਲਾ ਭਰਾ ਨੂੰ।
ਮਿੱਠਾ ਦੋ।
ਆ ਲੈ ਚੱਕ ਪਿੰਕ।
ਲੈ,
ਉਹ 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 ਦੇਖੀ।
ਉਹ ਕਹਿੰਦਾ ਪੂਰਾ ਫੜਾ ਇੱਧਰ।
ਦੀਦੀ ਨੂੰ ਵੀ ਖਿਲਾ।
ਉਹ ਕਹਿੰਦਾ ਪੂਰਾ
ਬਲਦੀਪ ਕਾ ਸਹਿਜ ਨੂੰ ਵੀ ਖਿਲਾ ਦੇ, ਸਹਿਜ ਨੂੰ ਵੀ ਖਵਾਓ।
ਇਹ ਆ ਸੋਨੂ ਹੋ ਲੱਗਾ।
ਖਾ ਲਾ ਖਾ ਲਾ, ਮਾੜਾ ਜਿਹਾ ਮੂੰਹ।
ਲੈ ਲਾ ਤੈਨੂੰ ਮਾੜਾ ਲਈਦਾ ਹੁੰਦਾ।
ਸਾਲਾ ਖਾਈਦਾ ਹੁੰਦਾ
ਦੇਖ ਆਕੜ ਦੀ ਭੈਣ ਹੀ ਬੜੀ ਆਕੜ।
ਖਾ ਲਾ ਪੁੱਤ, ਮਾੜਾ ਜਿਹਾ ਖਾ ਲਾ।
ਇਹ ਲੂਣ ਕਹਿੰਦੀ ਮਿੱਠਾ ਨੀ।
ਭਾਨੇ ਨੂੰ ਬਈ।
ਭੈਣ ਦੀ ਆਕੜ ਹੀ ਬੜੀ ਆ ਬਿੰਗੀ ਜਿਹੀ ਦੀ।
ਇਹ ਲੈ ਲੈ ਫਿਰ ਮਾੜਾ ਲਈਦਾ ਹੁੰਦਾ। ਇਹ ਲੈ ਮਾੜਾ ਜਿਹਾ ਮੈਨੂੰ ਕਹਿੰਦਾ ਨਿੱਕੀ ਡੰਡੀ ਵਾਲਾ ਦੇ ਦੇ ਬੱਲੂ।
ਲੈ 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 ਪੁੱਤ, ਖਾਈ ਬੱਲੂ ਖਵਾ ਦੇ।
ਇਹਨੇ ਹੱਥ ਹੀ ਫੜਾਤਾ ਹੁਣ।
ਚੱਲ ਆਸ਼ੀਰਵਾਦ ਦੇ ਬੱਲੂ ਇਹਨੂੰ, ਸੈਨ ਨੂੰ ਆਸ਼ੀਰਵਾਦ ਦੇ।
ਆਸ਼ੀਰਵਾਦ ਦੇ ਦੇ, ਇੱਧਰ ਕਰ ਦੇ।
ਉਹ ਰੱਖੜੀ ਖੁੱਲ ਗਈ, ਉਹ ਰੱਖੜੀ ਤਾਂ ਖੁੱਲ ਗਈ। ਇਹ ਦੁਬਾਰਾ ਬੰਦ।
ਗੱਟ ਦੇ ਬੰਨੀ,
ਉਹਨੇ ਗੱਡੀ ਲੈਣੀ ਹੈ ਵਿੱਚੋਂ ਮੇਨ।
ਰੱਖੜੀ ਦੇ ਬੰਨੀ ਉਹਨੇ।
ਗੱਟ ਦੇ ਨਾੜਾ ਦੇ ਘੁੱਟਦੀ ਆ ਕਿਤੇ ਵਧੀਆ।
ਨਹੀਂ, ਉਹ ਤਾਂ ਗੰਢ ਨਹੀਂ ਦੇਣੀ ਆਈ ਉਹਨੇ।
ਇਹ ਦੀ ਜਗ੍ਹਾ ਤੇ ਉਹ ਕਿੱਦਾਂ ਦੇਖਦੀ ਉਹ। ਹਾਂ, ਕੀ ਹੋਇਆ, ਕੀ ਹੋਇਆ, ਤੂੰ ਕਿੱਦਾਂ ਦੇਖਦੀ ਆ?
ਇਹ ਲੀਜ਼ਕਾ ਨੇ
ਸੀ ਕਿ
ਉਹ ਕਿੱਦਾਂ ਦੇਖਦੀ ਆ?
ਉਹ ਤੂੰ ਰਹਿ ਗਈ। ਤੇਰਾਂ ਸੌ ਰੁਪਇਆ ਮਰਿਆ ਪਿਆ।
ਉਹ ਬੰਨਣੀ ਹੈ।
ਲੈ ਜੱਸੂ ਦੇ ਬੰਦੀ ਹੈ, ਸ਼ਾਇਦ ਦੇ ਬੰਦ ਨਹੀਂ ਤੇ ਹਨਾ।
ਹਮ।
ਚੱਲ ਬੱਬਾ ਲੱਗੀ ਉਹਨਾਂ ਨੂੰ ਸਾਈਡ।
ਠੀਕ ਆ, ਲੈ ਜੱਸੂ ਤੂੰ ਫੜ ਲੈ ਪਹਿਲਾਂ।
ਇਹਦੀ ਗੁੱਟੇ ਨਾ ਬੰਨ।
ਜੱਸੂ ਆ ਰੇ ਗੁੱਡਾ।
ਇਹ ਜੱਸ ਆ ਦੇ, ਜੱਸ ਆਈ।
ਕੋਕਾ ਕੋਲਾ, ਉਹ ਕੋਕਾ ਕੋਲਾ ਵਾਲੀ ਟਰੱਕ ਆ ਉਹ ਤਾਂ
ਉਹ ਦੇਖਦੀ ਇਹ ਕੌਣ ਆ।
ਉਹ ਖਿੱਚ ਕੇ ਚੱਲ ਚੱਲਦੀ ਏ।
ਤਾਂ ਹੋਰ ਉਹ
ਗੇੜੇ ਲਾਓ ਇੱਥੇ।
ਟਰੱਕ ਆ ਉਹ।
ਲੈ ਪੁੱਤ ਬੰਨਾ ਇਹਦੇ ਵਿੱਚ।
ਪੈਸੇ ਤਾਂ ਚੱਕ ਲਈਏ, ਉਹ ਨਾ ਬਾਬਾ ਚੱਕ ਕੇ ਜੇਬੀ ਪਾ ਲਵੇ।
ਨਹੀਂ ਚੱਲ ਲੈ ਬੰਨਾ ਸ਼ਾਇਦ।
ਸਾਂਭ ਲਾ, ਸਾਂਭ ਲਾ।
ਸ਼ਾਇਦ
ਹੁਣ ਹੁਣ ਸਾਂਭ ਲਓ।
ਹਾਂ ਪੁੱਤ, ਇਹ ਬੂਬੂ ਇਹ ਗੋਮਿਓ ਤੇਰੀ ਪੀਤੀ ਜੀ।
ਚੱਲੀਏ ਨੂਡਲ ਲੈਣ।
ਚੱਲ
ਕੈਮਰਾ ਆਉਣਾ ਹੀ ਆ।
ਚੱਲ ਉੱਠ।
ਚੱਲ ਉੱਠ ਤੂੰ ਉੱਠ, ਕਰ ਸਟਾਰਟ ਮੋਟਰ,
ਚੱਲ ਮੈਂ ਵੀਡੀਓ ਬਣ ਜੇ
ਮੋਟਰ ਸਟਾਰਟ ਕਰ। ਤੇਰਾ ਬਟੂਆ ਤਾਂ ਹਾਂ ਖਾਲੀ ਤਾਂ ਨਹੀਂ।
ਬਟੂਆ ਰੱਖਦਾ ਨਹੀਂ ਮੈਂ ਕੋਲ। ਗੂਗਲ ਪੇ ਚੱਲਦਾ ਐਡਵਾਂਸ,
ਨੋਟ ਬੈਂਕਾਂ ਜਾ ਗਿਆ,
ਐਡਵਾਂਸ ਗੂਗਲ ਪੇ।
ਬੈਂਕਾਂ ਜਾ ਨੋਟ।
ਆ ਹਜ਼ਾਰ ਰੁਪਇਆ ਫੜਾ ਵੇਲਾ ਇੱਧਰ ਆ, ਕਰਦੇ ਬਾਕੀ ਗੱਲ, ਬਾਕੀ ਗੱਲਬਾਤ ਕਰਦੇ ਆ।
ਉਹ ਓਏ ਕਹਿੰਦੀ ਚੱਲ ਪਿਆ ਪਰਾਠਾ।
ਸਾਨੂੰ ਜੀ ਲੋ ਜੀ, ਆਪਣੀ ਜਿਹੜੀ ਰੱਖੜੀ ਸੀਗੀ ਆਪਣੀ ਬੰਨ ਦਿੱਤੀ ਹੈ ਜੀ ਭੈਣ
ਹਾਂ ਨਹੀਂ ਸਹੀ ਬਣੀ, ਬਾਹਰ ਖੁੱਲਾ ਖੁੱਲਾ ਨਹੀਂ ਆਉਣਾ ਚੱਲ ਵੀ ਕੋ ਅੰਦਰ
ਉਹ
ਨੇ,
ਆ,
ਜੀ ਹੁਣ ਸਹੀ ਬਣਦੀ ਪਈ ਹੈ।
ਤੇ ਉੱਥੇ ਬਣਾ ਲੈਂਦੇ, ਅੰਦਰ ਆ ਜਾਓ।
ਬਾਹਰ ਸਹੀ ਨਹੀਂ ਹੁੰਦੀ। ਆ ਜਾ ਅੰਦਰ ਆ ਜਾ। ਲੱਕੜੀ ਉੱਤੇ ਰੱਖ ਕੇ ਖੋਲ ਸਾਹ ਇੰਨੇ ਹੋਰ
ਤੇ ਚਲੋ ਜੀ, ਰੱਖੜੀ ਬੰਨ ਹੋ ਗਈ ਆ। ਚਾਰ ਪੰਜ ਰੱਖੜੀਆਂ ਬੰਨ ਦਿੱਤੀਆਂ ਗੁੱਟ ਤੇ, ਤੇ ਰੁਪਈਆ ਚਾਰ ਪੰਜ ਹਜ਼ਾਰ ਵੀ ਗਿਆ ਕੋਲੋਂ। ਕੀ ਕਰੇ ਬੰਦਾ ਹੁਣ, ਦੇਣੇ ਪੈਣੇ ਸੀ।
ਕੱਲੀ ਕੱਲੀ ਖੋਲਦੇ ਆ।
ਇੱਥੇ ਸਹੀ ਬਣਨੀ, ਕੱਲੇ ਕੱਲੇ ਬਣਨੀ।
ਆਹੋ ਬਿੱਕੂ ਆਇਆ।
ਤੂੰ ਕੱਲੀ ਬਣ ਲੈ ਗਗਨ, ਤੂੰ ਬਾਅਦ ਚੋਂ ਕੱਲੀ ਬਣਾਈ।
ਠੀਕ।
ਇਹਦੀ ਉਹ ਕਿੱਥੇ ਬੋਤਲ ਦਾ ਢੱਕਣ ਨਹੀਂ।
ਲਓ ਜੀ, ਜਸਲੀਨ ਦੇ ਦੰਦੀ ਕੱਢ ਲਈ ਆ ਥੱਲਲੀ, ਤੇ ਇਸ ਕਰਕੇ ਆਪਾਂ ਲਿਆਂਦਾ ਨਾਰੀਅਲ, ਕਿਉਂਕਿ ਮੈਂ ਦੇਖ ਨਹੀਂ ਸਕਦੀ। ਤੇ ਹੁਣ ਆਪਾਂ ਲੈ ਲਾਂਗੇ ਨਾਰੀਅਲ। ਚੱਲ ਛਿੱਲ ਬਈ ਮਿੱਤਰਾ।
ਦੋਸਤੋ, ਜਿਹੜੀ ਆਪਾਂ ਨੂੰ ਤੁਹਾਡੇ ਨਾਲ ਜਿਹੜੀ ਮੈਂ ਗੱਲ ਕਰਨੀ ਸੀ ਅੱਜ ਕਰਨ ਲੱਗਾ ਆ ਵੀ ਜਿਹੜੀ ਆਪਣਾ ਪਿਛਲੀ ਵਾਰੀ ਰੱਖੜੀਆਂ ਸੀ, ਉਹ ਰੱਖੜੀਆਂ ਤੇ ਮੈਂ ਸੀਗਾ ਜੇਲ੍ਹ 'ਚ।
ਹੂੰ
ਇੱਥੇ ਕਰ ਜਾ।
ਹੁਣ ਸਾਰਾ ਪੁੱਛਣਾ ਕਿਉਂ ਸੀ?
ਠੀਕ ਆ, ਉਹ ਰੱਖੜੀ ਸੀਗੀ ਆਪਣੀ ਥੋੜੀ ਪਿਛਲੇ ਸਾਲ ਦੇ ਤੋਂ ਪਿਛਲੇ।
ਉਦਾਂ ਹੀ ਰੱਖੜੀ ਕਿਸੇ ਭੈਣ ਲਈ ਨਾ ਆਵੇ ਔਰ ਯਾਦ ਕਰਨ ਦਿਲ ਨਹੀਂ ਕਰਦਾ, ਛੱਡ ਪਰਾਂ। ਤੂੰ ਐਤਕੀ ਰੱਖੜੀ ਸਹੀ ਨਾ ਮਨਾ ਬੈਠ ਸੀ।
ਬੈਠ ਜਾ ਇੱਥੇ। ਮੰਮੀ ਮੇਰੀ ਇੱਥੇ ਆ। ਬੜਾ ਕੈਮਰੇ ਤੋਂ ਸਾਫ਼ ਤਾਂ ਕਰ, ਮੂੰਹ ਮੇਰਾ ਕਾਲਾ ਆਉਣ ਦੇ।
ਰਾਤ ਦੇ ਇੰਨਾ ਫੋਨ ਕਾਹਤੋਂ ਖਰਾਬ ਆ? ਧੁੰਦਲਾ ਧੁੰਦਲਾ ਜਿਹਾ ਹੁੰਦਾ।
ਆਓ ਕੈਮਰੇ ਦਾ ਲੱਗੇ ਆ।
ਮੈਂ ਵੀ ਉਦਾਂ ਹੀ ਧੁੰਦਲਾ ਹੀ ਹੁੰਦਾ।
ਆਓ ਦੇਖ, ਇੱਧਰ ਆ ਜਾਣਾ, ਇੱਥੇ ਆ ਰੇ, ਇੱਥੇ ਆ, ਇੱਥੇ। ਹਾਂ,
ਕੀ ਏਦਾਂ ਹੀ ਕਰਦੀ, ਏਦਾਂ ਹੀ ਕਰਦੀ, ਮੇਰੇ ਨਾਲ ਵੀ ਏਦਾਂ ਹੀ ਕਰਦੀ ਹੈ।
ਲੋ ਜੀ, ਨਾਰੀਅਲ ਛਿੱਲ ਹੋ ਰਿਹਾ ਹੁਣ, ਸਹੀ ਹੁੰਦਾ। ਇੱਧਰ ਰੱਖ ਲਿਆ ਕਰ, ਆਪਾਂ ਇੱਧਰ ਰੱਖ ਲਈ ਮੇਰੇ।
ਅਮਨ ਉਹ ਪੇਚ ਕਰ ਫੜਾ ਉੱਤੇ, ਉਹ ਪਿਆ ਆਹ ਤੇ ਪਿਆ ਡੱਬੇ ਵਿੱਚ,
ਕਿੱਥੇ ਆ? ਏਦਾਂ ਹੀ ਕਰਦੀ ਐ ਇਹ, ਇਹ ਖੇਡਦੀ ਹੁੰਦੀ ਆ ਇਹ। ਲੱਗ ਗਈ ਆ।
ਤਾਂ ਹੀ ਤਾਂ ਰੋਂਦੀ ਆ।
ਮੇਰੇ ਨਾਲ ਵੀ ਇੱਦਾਂ ਲੱਗੀ ਇਹਦੇ। ਇੱਥੇ ਬਣਾ ਲਓ, ਬੋਲਦੇ ਨਹੀਂ।
ਫੇਰ
ਮੈਂ ਮੈਨੂੰ ਪਤਾ ਨਾ, ਮੈਂ ਹੌਲੀ ਮਾਰਨ ਦਿੰਦੀ ਹੁੰਦੀ ਇਹਨੂੰ। ਆ ਜਾ, ਆ ਜਾ।
ਫੜ ਲੈ ਇਹਨੂੰ।
ਮਾਰਦੀ ਆਪੂ ਹੀ ਆ ਇਹ, ਮੈਨੂੰ ਪਤਾ।
ਓਏ ਹਾਂ, ਅਰੇ ਹਾਂ ਮੇਰਾ ਪੁੱਤ।
ਉਹ ਮਾਮਾ
ਆਹ
ਚੀਜੀ ਚੀਜੀ ਖਾਣੀ ਆ। ਆਹ ਗੱਡੀ ਆ ਵੀ ਆ ਆ ਦੇ ਆ ਦੇ।
ਦੋਸਤੋ ਲੋ ਜੀ, ਨਾਰੀਅਲ ਜਿਹੜਾ ਨੰਗਾ ਕਰ ਦਿੱਤਾ ਅੱਧੇ ਨਾਲ ਜ਼ਿਆਦਾ।
ਇਹ ਆਪਾਂ ਨਾ ਕਹਿੰਦੇ ਹੁੰਦੇ ਆ ਕਿ ਬੱਚਾ ਥੱਲੇ ਦੰਦੀ ਕੱਢੇ ਨਾ ਤਾਂ ਫਿਰ ਮਾਂ ਫੇਰ ਦੇਖਦੀ ਹੁੰਦੀ, ਪਹਿਲਾਂ ਨਾਰੀਅਲ ਵੰਡੀ ਦਾ ਹੁੰਦਾ। ਮੈਂ ਕਿਹਾ ਚਲੋ ਜਸਲੀਨ ਨੇ ਹੁਣ ਕੱਢ ਤਾਂ ਲਈ ਆ, ਹੁਣ ਨਾਰੀਅਲ ਆਪਾਂ ਵੰਡ ਦਿੰਨੇ ਆ। ਹਾਂ, ਆ
ਹਾਂ ਪੁੱਤ। ਦੋਸਤੋ ਇੱਕ ਹੋਰ ਖੁਸ਼ਖਬਰੀ, ਮੇਰਾ ਵਿਆਹ ਆਇਆ ਥੋੜੇ ਟਾਈਮ ਤੱਕ, ਕੋ ਥੋੜੇ ਦਿਨਾਂ ਤੱਕ, ਉਹ ਨਹੀਂ ਥੋੜੇ ਮਹੀਨੇ ਤੱਕ।
ਥੋੜੇ ਸਾਲਾਂ ਤੱਕ, ਹੁਣ ਸਾਲ ਤੇ ਆ ਜਾ।
ਬਾਅਦ ਚ ਮੈਂ ਕਿਹਾ ਨਹੀਂ ਨਹੀਂ ਜਲਦੀ ਵਿਆਹ ਕਰਾ ਲੈਣਾ। ਕੁੜੀ ਕਾੜੀ ਕੋਈ ਹੈਗੀ ਲੱਭੋ।
ਆ ਪਾਣੀ ਗਲਾਸ ਲੈ ਕੇ ਆਇਓ ਪਾਣੀ ਕੱਢਣ ਲਈ। ਤੂੰ ਸੋਨਾ ਨੀ ਨਿਕਲਿਆ ਵਿੱਚੋਂ?
ਅੰਨੇ ਕੀ ਹੁੰਦੇ ਸਾਰਿਆਂ ਨੂੰ ਛਿੱਲੇ ਚਲਾਇਆ ਮਿਲਦਾ ਸੀ।
ਆਹ ਵਿੱਚ ਪਾਣੀ ਕੱਢਿਆ ਸੀ, ਛਿੱਲੇ ਸਲਾਇਆ ਲਿਆ ਨਾ।
ਲਾ ਜ਼ਿਆਦਾ ਨਹੀਂ, ਮੈਂ ਕਿਹਾ ਆਪ ਛਿੱਲਦੇ ਜਾ ਕੇ ਘਰੇ
ਚੱਲ ਛਿੱਲ ਹੋ ਗਿਆ।
ਪੰਜ ਮਿੰਟ ਲੱਗੇ।
ਤੂੰ ਤਾਂ ਕੋਈ ਚੱਜ ਦਾ ਕੰਮ ਕੀਤਾ। ਤੂੰ ਲੰਬੂ ਬਾਗ ਸਾਰਾ ਪਿੱਛੇ ਨੂੰ ਹੋ ਤੇ ਧੋਣ ਦਿਖਦੀ ਨੀ ਮੂੰਹ ਸਿਰ।
ਐ ਰੱਬਾ ਮੇਰਾ,
ਲਓ ਜੀ, ਛਿੱਲ ਹੋ ਗਿਆ। ਜਸਲੀਨ ਦੇ ਮੂੰਹ ਨੂੰ ਲਾਉਣਾ ਨਾ ਥੋੜਾ ਜਿਹਾ ਪਾਣੀ, ਇਹ ਪਾਣੀ ਡੋਲ ਨਾ ਦਈ। ਏਦਾਂ ਨੀ ਕਰੀਦਾ ਹੁੰਦਾ, ਏਦਾਂ ਗੋਲ ਗੋਲ ਘੁਮਾ, ਏਦਾਂ ਏਦਾਂ।
ਨਹੀਂ
ਉੱਪਰ ਕੁਛ ਮਾਰ,
ਗੰਦਾ ਹੈ।
ਥੱਲੇ ਨਾ ਤੋੜ ਦਈ, ਥੱਲੇ ਪਾਣੀ ਸਾਰਾ ਡਿੱਗ ਜਾਣਾ। ਕਹਿੰਦੀ ਪੈਪ ਨੀ ਲਾਉਣਾ ਵਿੱਚ।
ਆਹ ਨਿਕਲ ਗਿਆ ਪੈਰ। ਲੈ ਫੜਾ,
ਉਹ ਤਿੰਨਾਂ ਤੋਂ ਨਿਕਲਣਾ, ਤਿੰਨੇ ਹੀ ਕਰ ਤੂੰ,
ਫੜੀ ਇਹਨੂੰ।
ਕਾਹਲੀ ਨਾ ਕਰ। ਸਮਝ ਸਮਝ ਕਰ। ਇਹ ਕੁੜੀ ਦੇ ਡਿੱਗਣਾ। ਚੱਲ ਘੁੱਟ ਘੁੱਟ ਪੀ ਲਓ ਸਾਰੇ ਜਾਣੇ। ਆ ਦੋ
ਚਲੋ ਪਾਪਾ, ਇਹ ਚਾਈਨਾ ਦੇ ਬਣੇ ਆ।
ਚਾਈਨਾ ਦੇ
ਇੱਕ ਦਮ ਜਿਹਾ ਬੰਦ ਖੋਲ ਕੇ।
ਫੂਟੀ ਵਾਲੀ ਮਿੱਠੀ ਹੋਣੀ ਕਿ ਕਿੱਦਾਂ ਦੀ ਹੋਣੀ?
ਉਹ ਉਹ ਤਾਂ ਬੰਦ ਹੋ ਗਿਆ।
ਆ
ਲੋ ਬੈਟਰੀ ਕਰੀ ਓਕੇ।
ਲੋ ਬੈਟਰੀ ਹੋ ਗਈ।
ਉਹ ਬੈਟਰੀ ਹੋ ਗਈ ਆ ਜੀ ਦੋ।
ਇਹਦਾ ਫੋਨ ਖਟਿਆਰਾ ਜਿਹਾ ਆਇਆ,
ਫੋਨ ਭੇਜੋ, ਕੋਈ ਹੈਗਾ ਤਾਂ ਬੰਦਾ ਖਾਸ।
ਆਈਫੋਨ ਪੰਦਰਾਂ। ਆਹੋ, ਤੇ ਤਾਂ ਡੇਢ ਲੱਖ ਕੋਈ ਖਰਚੇ ਨਾ, ਤੂੰ ਇੰਨੇ ਸੁਨੱਖਾ ਆਮਦਨ ਨਹੀਂ ਲੱਗਦਾ।
ਕੋਈ ਨਾ।
ਨਹੀਂ ਆ, ਮਾਮੂ ਕਾ ਹੋਰ ਫੋਨ
ਆਹ ਤੇ ਪਾਣੀ ਦੇ ਕਹਿੰਦੇ।
ਓਏ ਥੱਲੇ ਨੂੰ ਰੱਖ, ਥੱਲੇ ਰੱਖ।
ਆ।
ਇਹ ਮਗਰ ਡਿੱਗ ਜੀ ਕੁੜੀ
ਮਾਮੂ ਕਾ ਹੋਰ ਫੋਨ ਆ।
ਹਾਂ, ਓਏ ਅੱਖਾਂ 'ਚ ਹੰਝੂ ਉਹਦੇ, ਹੰਝੂ ਦੇ ਕੁੜੀ ਦੇ ਅੱਖਾਂ 'ਚ ਉਹਦੇ ਕਿੱਦਾਂ ਚਲਾਉਂਦੇ।
ਮਾਮੂ ਤਾਂ ਕਹਿੰਦੀ ਹੋ ਓਹ ਚੱਲ ਸੱਚੀ ਲੱਗ ਪਈ।
ਨਾਲ ਨਲੀ ਵੀ ਚੋਂਦੀ ਆ। ਆ ਮੇਰਾ ਬੂਟ।
ਕਹਿੰਦੀ ਮਾਮੂ ਦੇ ਇੱਕ ਹੋਰ ਫੋਨ ਆ, ਕੁੜੀਆਂ ਨਾਲ ਗੱਲਾਂ ਕਰਨ ਰੱਖਿਆ।
ਹੂੰ।
ਮਾਮੂ ਕੋਈ ਚੋਰੀ ਕਰਦਾ ਕਿਸੇ ਦਾ ਗੱਲਾਂ, ਸ਼ਰੇਆਮ ਕਰਦਾ ਗੱਲਾਂ।
ਅੰਦਰ ਆ
ਮੈਂ ਆ ਗਿਆ, ਮੈਂ ਕਿਹਾ ਮਾਮੂ ਕੋ ਫੋਨ ਆ।
ਇਹ ਕੋਈ ਕੁੜੀ ਆ ਜਿਹੜਾ ਚੋਰੀ ਚੋਰੀ ਗੱਲਾਂ ਕਰਦਾ।
ਆ
ਇਹ ਪੀ ਲਾ ਘੁੱਟ ਘੁੱਟ, ਸਾਰੇ ਜਣੇ ਪੀ ਲਓ।
ਕੁੜੀ ਨੂੰ ਪਲਾ ਛੋਟੀ ਨੂੰ।
ਲੈ ਤੂੰ ਦੇਖ।
ਸਭ ਕੇ ਪਿੰਜਰ ਚ ਕਰ ਦੂੰ ਤੈਨੂੰ ਪਿੰਜਰ। ਠੀਕ ਆ। ਦੋਏ ਨੂੰ ਤੇ ਵੰਡ ਥੋੜਾ ਕੱਟਣ।
ਦੋਸਤੋ, ਠੂਠੀ ਤੁਹਾਨੂੰ ਗੋਲ ਕੱਢ ਕੇ ਦਿਖਾਉਂਗਾ।
ਕੁੜੀ ਨੂੰ ਅੱਗੇ ਨੂੰ ਕਰ, ਮਗਰ ਡਿੱਗ ਜਾਣਾ।
ਪੀ ਘੁੱਟ
ਕਾਲਾ ਕਾਲਾ
ਬੋਲ ਤੇ ਪੀ ਲਓ, ਪੀ ਲਓ ਥੋੜਾ ਥੋੜਾ। ਮੈਂ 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 ਦੇਖੋ, ਪੀ ਲਾ ਘੁੱਟ, ਮੰਮੀ ਨੂੰ ਦੇਣਾ।
ਪਿੰਜਰ ਚ ਕਰ ਦੂੰ। ਮਾਮੂ ਮੈਨੂੰ ਉਹ ਦੇ ਆ ਵਿੱਚ ਜੇ ਟੁੰਡੀ ਨਿਕਲਦੀ ਆ।
ਹੂੰ।
ਮੰਮੀ ਦਿਓ।
ਕੁੜੀ ਨੂੰ ਮਗਰ ਡਿੱਗਾ ਨਾ ਦੋਨੋਂ ਇੱਧਰ ਆ।
ਆਇਆ ਨਹੀਂ ਨਾ, ਤੇ ਕਲਰ ਕੱਢਿਆ ਜਾ।
ਮਿੱਠੀ ਰੋਟੀ ਬਿੱਕੂ ਪੱਕਾ।
ਹੂੰ
ਲਿਆ ਮਾਮੂ ਮੈਨੂੰ ਵੀ।
ਬਹੁਤ ਜ਼ਿਆਦਾ।
ਚੱਬਣ ਵਾਲੀ ਤਾਂ ਨਹੀਂ ਆ?
ਹੂੰ
ਹਾਏ ਹਾਏ, ਚੱਬਣ ਵਾਲੀ।
ਦੱਸ, ਹੁਣ ਚੂਸਣ ਵਾਲੀ ਹੁੰਦੀ ਹੈ।
ਬਹੁਤ ਬੋਲਦੀ ਆ।
ਆਹ ਪਤਲੀ ਜਿਹੀ ਮੈਨੂੰ ਚਾਹੀਦੀ। ਦਾਦੀ ਜਿੱਦਾਂ ਦੀ ਖਾਂਦੀ ਨੀ ਉਹ ਪਤਲੀ ਜਿਹੀ।
ਉਹ ਉਹ ਤੋਂ ਨਿਕਲਦੀ ਬਿੱਕੂ, ਉਹ ਜਿਹੜਾ ਆਪਾਂ ਨਾਰੀਅਲ ਪੀਦਾ ਨੀ, ਉਹ ਕਹਿੰਦੀ ਰੋਟੀ
ਦਾਦੀ ਦਾਦੀ ਤੇਰੀ।
ਮੈਂ ਤਾਂ ਉਹੀ ਫਿਰ ਟੂਟੀ ਖਾਣੀ ਆ।
ਆ ਫੜ,
ਕੋਲੇ ਰਹਿਣ।
ਬਣੀ।
ਹਾਂ,
ਮੰਮਾ ਦੇ ਅਗਲਾ ਮੈਨੂੰ ਟਰਾਲਾ ਡਰਾਇੰਗ ਨਹੀਂ ਬਣਾਉਣਾ ਲੜੀ ਪਈ। ਬੱਪਲੀ ਬੱਪਲੀ ਖਤ ਬੱਪਲੀ ਬੱਪਲੀ ਨਾ ਬੱਫਾ ਰਾੜਾ ਬੱਫਾ ਬਬਲੇ ਬਬਲੇ ਮਰ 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 ਜਸਾ ਜਸਾ ਰਾੜਾ।
ਆ ਲੈ ਫੜ,
ਮਾਂ ਦੇ ਘਰ ਦਾ ਟੈਲਾਂ ਨਹੀਂ ਹੈਗੀਆਂ ਨਾ। ਆ ਆ ਆ।
ਆ ਲੈ।
ਦੇਖੀ ਖੈਰ ਪਾ ਉੱਪਰ ਕਹਿੰਦਾ ਮੇਰਾ
ਪੱਪਾ ਲਾਲਾ ਪੋਪਾ।
ਇਹ ਵੀਡੀਓ ਬਣਾਉਣੀ ਇਦਾਂ ਦੀ।
ਇਹ ਮੈਂ ਬਣਾਉਂਦਾ ਰੁਕ ਜਾ।
ਜਲੰਧਰ ਕਿੱਦਾਂ ਪੈਂਦਾ?
ਹਾਂ।
ਜਲੰਧਰ
ਜਿੱਤੇ ਰਾਜ ਜਲੰਧਰ।
ਬੈਰਪੁਰ
ਬੱਬਾ ਲਾਲਾ ਬਹਿ
ਬੋਲਾ ਕਾ ਸਹੀ ਕਹਿ ਨਹੀਂ ਨਾ ਹੁੰਦਾ।
ਲਾੜਨਾ ਕਿੱਦਾਂ ਪੈਂਦਾ?
ਲੱਲੇ ਲਾੜੇ ਲਾੜਦਾ।
ਲੱਲੇ ਲਾੜਾ ਲਾੜਨਾ। ਜੱਡੂ ਸਿੰਘਾ ਕਿੱਦਾਂ ਪੈਂਦਾ?
ਡਿੱਡੂ ਸਿੰਘ।
ਡਿੱਡੂ ਰਹਿੰਗੇ ਡਿੱਡੂ ਰਿੰਗੀ ਰਹਿੰਦਾ, ਡਿੱਡੂ ਰਹਿੰਦਾ, ਡਿੱਡੂ ਰਿੰਗੀ ਰਹਿੰਦਾ।
ਹੈ।
ਕਹਿੰਦੀ ਮੈਂ ਨੀ ਬੜੀ ਬੇਇੱਜ਼ਤੀ ਨਾ ਕਰਿਆ ਕਹਿੰਦੀ। ਓਏ ਆਹ ਕਰਦੀ ਆ, ਉਹ ਪਿੱਛੇ ਸੁੱਟ ਦਿੰਦੀ ਆ, ਘਰ ਅਗਲੀ ਫੜ ਲੈਂਦੀ।
ਆਹਾ ਓਏ, ਉਹ ਕਰਦੀ ਓਏ। ਨਹੀਂ
ਓਏ ਨਹੀਂ ਕਰਦਾ, ਨਹੀਂ ਕਰਦਾ।
ਆ ਨਹੀਂ ਕਹਿੰਦਾ ਕੋਈ ਮਾਮੂ ਕੰਨਾ ਲੱਗ ਗਿਆ।
ਦੇਖ ਕਰੂੰਗਾ।
ਮਾਮੂ ਕੁਆੜੀਆ।
ਆ ਪੇਚਕਸ, ਪੇਚਕਸ ਵੱਜ ਗਿਆ।
ਓ ਵਾਹ।
ਵਾਹ, ਤੂੰ ਕੀ ਲੋੜ ਪਈ ਸੀ ਇੰਨਾ ਕੱਢਣ ਦੀ?
ਇਹ ਤਾਂ ਹੁਣ ਹੀ ਨਹੀਂ ਗਿਆ ਅੱਜ।
ਇੱਥੇ ਰੇਂਜ ਜ਼ਿਆਦਾ, ਇੱਥੇ ਚੱਲ ਜਾਓ ਪੰਪ ਤੇ।
ਹੈਂ?
ਅੰਦਰ ਦਿਓ, ਉਹ ਦੂਜਾ ਨਹੀਂ ਹੋਣ ਦਿਆ।
ਆਹੀ ਨਹੀਂ ਹੁਣ ਦਿਆ ਤਾਂ।
ਉਹ ਭਰਾਵਾ, ਇਹਨੂੰ ਬਹੁਤ ਟਾਈਮ ਲੱਗਦਾ ਕਿਸੇ ਵੇਲੇ। ਮੇਰੇ ਤੁਹਾਡੇ ਦਾ ਹੋ ਜਾਂਦਾ, ਮੇਰਾ ਹੋਇਆ ਹੋਇਆ ਸਟੋਰੇਜ ਫੁੱਲ ਕਰ ਕੈਂਸਲ ਹੋ ਜਾਂਦਾ।
ਉਹ ਕੱਟ। ਇਹ ਪਤਾ ਕੀ ਕਰਦਾ? ਮੂਡ ਬੋਲ ਮੂਡ ਮੂਡ ਬੋਲ ਹੁੰਦਾ, ਇਹ ਲਾਉਂਦਾ ਇਦਾਂ ਕਹਿੰਦਾ।
ਉਹ ਬਾਅਦ ਚ ਕੈਂਸਲ ਹੋ ਜਾਂਦਾ।
ਉਹ ਖਾਲੀ ਕਰਕੇ ਦੇਖਦਾ।
ਦੋਸਤੋ, ਜੇ ਮੇਰਾ।